ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ? ਮੈਨੂੰ ਗਾਲਾਂ ਕਿਉਂ ਦਿੰਦੇ ਆ? ਕੀ ਪ੍ਰੋਬਲਮ ਹੈ? ਗਾਲਾਂ ਕੌਣ ਕੌਣ ਦਿੰਦੇ ਆ? ਜਿਨ੍ਹਾਂ ਦੀਆਂ ਕੁਰਸੀਆਂ ਖੋਈਆਂ ਨੇ, ਬਾਜਵਾ, ਸਿੱਧੂ, ਇੱਕ ਸੁਖਬੀਰ, ਇੱਕ ਮਜੀਠੀਆ, ਚਾਰ ਪੰਜ ਪੰਜ ਗਾਲਾਂ ਦਿੰਦੇ ਆ। ਕੀ ਗੱਲ ਜੀ? ਇਹਨਾਂ ਨੂੰ ਕੀ ਕਹਿਤਾ ਮੈਂ? ਕੋਈ ਵੱਟ ਦਾ ਰੌਲਾ ਮੇਰਾ ਇਹਨਾਂ ਨਾਲ? ਮੇਰਾ ਕੋਈ ਚੱਕਰ ਹੈ ਇਹਨਾਂ ਨਾਲ? ਨਾ, ਇਹਨਾਂ ਨੂੰ ਤੁਸੀਂ ਹਰਾਤਾ। ਇਹਨਾਂ ਨੂੰ ਐ ਸੀ ਆਹ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਨੇ ਆ, ਆਹ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ 'ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ, ਟੋਭਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ, ਸਾਈਕਲ ਦੀ ਅੱਧੀ ਕੈਂਚੀ ਪੂਰੀ ਕੈਂਚੀ ਤੇ ਫਿਰ ਕਾਠੀ ਸਿੱਖ ਕੇ 10ਵੀਆਂ 12ਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਤੇ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿ ਗਏ। ਆਹ ਦੁੱਖ ਆ ਬਸ ਇਹਨਾਂ ਨੂੰ, ਹੋਰ ਕੋਈ ਆਹ ਦੁੱਖ ਆ, ਹੋਰ ਕੋਈ ਦੁੱਖ ਨਹੀਂ ਹੈ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਕਹਿੰਦੇ ਜੀ ਆ ਗੋਇੰਦਵਾਲ ਵਾਲਾ, ਉਹ ਨਵਜੋਤ ਸਿੱਧੂ ਚੰਗਾ ਭਲਾ ਵਧੀਆ ਸਕੂਲਾਂ 'ਚ ਪੜ੍ਹਿਆ ਲਿਖਿਆ, ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਭਾਈ? ਚੱਲ ਗੱਲ ਕਰ ਸਾਡੇ ਨਾਲ। 1080 ਕਰੋੜ 'ਚ ਖਰੀਦਿਆ, 540 ਮੈਗਾਵਾਟ ਦਾ, 2 ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਦੁਨੀਆ ਦਾ। ਔਰ ਚੱਲਦਾ ਹੈ। ਜੇ ਅੱਜ ਲਾਉਣ ਲੱਗੀਏ 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ 5500, 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ। ਕਿੱਥੇ ਅੱਜ ਸੁੱਚ ਦੱਬਤੀ ਬਿਜਲੀ ਆਉਣ ਲੱਗ ਗਈ। ਤੇ ਅੱਛਾ, ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ, ਉਹ ਉੜੀਸਾ ਤੋਂ ਜਾਂ ਇਧਰੋਂ ਉਧਰੋਂ ਲਿਆਉਂਦੇ ਸੀ, ਉਹ ਕੋਲਾ 30 ਤੋਂ 40% ਗਰਮੀ ਪੈਦਾ ਕਰਦਾ ਸੀ। ਜਿਹੜਾ ਆਪਣੇ ਵਾਲਾ ਕੋਲਾ ਹੈ, ਪਛਵਾੜਾ ਮਾਈਨ ਵਾਲਾ, ਆਪਣੀ ਕੋਲੇ ਦੀ ਮਾਈਨ ਜਿਹੜੀ Punjab ਦੀ ਹੈ, ਉਹਦੇ ਵਾਲਾ ਕੋਲਾ 90% ਕਰਦਾ ਹੈ। ਇਹੀ ਜਿਹੜਾ ਥਰਮਲ ਪਲਾਂਟ ਹੈ, ਇਹਦੀ ਉਮਰ 25 ਤੋਂ 40 ਸਾਲ ਹੋ ਜੂਗੀ। ਹੁਣ 25 ਸੀ ਪਹਿਲਾਂ, 40 ਸਾਲ ਹੋ ਜੂਗੀ। ਮਾੜਾ ਸੌਦਾ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ, ਇੱਕ ਪੈਸਾ ਵੀ ਵੱਧ ਨਾ। ਅਸੀਂ ਇੱਕ 1100 ਮੈਗਾਵਾਟ ਦਾ ਇੱਕ ਸੌਦਾ ਕੀਤਾ ਇੱਕ ਕੰਪਨੀ ਨਾਲ, ਕੇਂਦਰ ਸਰਕਾਰ ਦੀ ਕੰਪਨੀ ਹੈ, ਉਹਦੇ ਨਾਲ ਭਾਈਵਾਲ ਹੈ, ਰਾਜਸਥਾਨ ਤੋਂ ਉਹ ਸਾਨੂੰ ਬਿਜਲੀ ਦੇਣਗੇ 1100 ਮੈਗਾਵਾਟ। ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ। ਜਿਵੇਂ ਆਪਾਂ ਦੁਕਾਨ ਤੇ ਜਾਂਦੇ ਆ, ਦੁਕਾਨਦਾਰ ਨੂੰ ਕਹਿੰਦੇ ਆ, ਯਾਰ ਤੇਰੇ ਰੋਜ਼ ਦੇ ਗਾਹਕ ਆ ਤਾਂ ਤੂੰ ਸੌਦਾ ਲੈ ਕੇ ਜਾਂਦੇ ਆ, ਐ ਨਾ ਕਰ ਯਾਰ, ਥੋੜਾ ਜਿਹਾ ਠੀਕ ਠੀਕ ਲਾ ਲਾ। ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ? ਉਹ ਕਹਿੰਦੇ 2 ਰੁਪਏ 76 ਪੈਸੇ। ਅਸੀਂ ਕਹਿੰਦੇ ਨਾ। ਉਹ ਕਹਿੰਦੇ ਚਲੋ ਜੀ 2 ਰੁਪਏ 74 ਪੈਸੇ ਪਰ ਯੂਨਿਟ। ਅਸੀਂ ਕਹਿੰਦੇ ਨਾ, ਜ਼ਿਆਦਾ ਜ਼ਿਆਦਾ, ਹੋਰ ਘਟਾਓ। ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ, ਕਹਿੰਦੇ ਜੀ 2 ਰੁਪਏ 58 ਪੈਸੇ ਦਿਆਂਗੇ। ਮੈਂ ਕਿਹਾ ਨਾ ਨਾ ਨਾ, ਹੋਰ ਘਟਾਓ। ਕਹਿੰਦੇ ਜੀ ਸਰਕਾਰਾਂ ਨੂੰ, ਉਹ ਕਹਿੰਦੇ ਸਰਕਾਰਾਂ ਨੂੰ ਕੀ ਫਾਇਦਾ। ਮੈਂ ਕਿਹਾ ਜੀ 2 ਰੁਪਏ 54 ਪੈਸੇ। ਮੈਂ ਕਿਤੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਊਗਾ 2 ਰੁਪਏ 54 ਪੈਸੇ ਇੱਕ ਯੂਨਿਟ ਦੇ। ਮੈਂ 2 ਰੁਪਏ 54 ਪੈਸੇ। ਉਹ ਕਹਿੰਦੇ ਜੀ 4 ਪੈਸਿਆਂ ਨਾਲ, ਬੈਠੇ ਹੋਣੇ ਅਫਸਰ ਇੱਥੇ ਤੇਜਵੀਰ, ਤੇਜਵੀਰ ਔਰ ਅਫਸਰ ਬੈਠੇ ਹੋਣੇ ਇੱਥੇ ਬਿਜਲੀ ਬੋਰਡ ਦੇ। 2 ਰੁਪਏ 54 ਪੈਸੇ। ਉਹ ਕਹਿੰਦੇ 4 ਪੈਸਿਆਂ ਨਾਲ ਕੀ ਫਰਕ ਪੈਂਦਾ, ਸਰਕਾਰ ਨੂੰ ਕੀ ਫਰਕ ਪੈਂਦਾ? ਮੈਂ ਕਿਹਾ ਨਹੀਂ, ਤੁਸੀਂ 4 ਪੈਸਿਆਂ ਨੂੰ ਗੁਣਾ ਕਰਕੇ ਦੇਖੋ। ਕਹਿੰਦੇ ਚਲੋ 2 ਰੁਪਏ 54 ਪੈਸੇ ਕਰ ਲਿਆ ਸੌਦਾ। ਬਾਅਦ ਚ ਮੈਂ ਦੱਸਿਆ 4 ਪੈਸਿਆਂ ਨਾਲ Punjab ਨੂੰ ਹਰ ਸਾਲ ਦਾ 350 ਕਰੋੜ ਰੁਪਇਆ ਬਚ ਗਿਆ ਜੀ, 4 ਪੈਸਿਆਂ ਨਾਲ। ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ। ਮੈਂ Punjab ਦਾ ਖਜ਼ਾਨਾ ਬਹੁਤ ਸਹੀ ਹੱਥਾਂ 'ਚ ਹੈ ਹੁਣ, ਨਾਲੇ ਭਰਿਆ ਹੋਇਆ, ਕਦੇ ਖਾਲੀ ਨਹੀਂ ਕਿਹਾ, ਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ। ਖਜ਼ਾਨਾ ਭਰਿਆ ਵੀ ਨਹੀਂ ਰੱਖਣਾ ਚਾਹੀਦਾ, ਲੋਕਾਂ ਕਨੀ ਕੱਢੀ ਜਾਓ ਖਜ਼ਾਨਾ ਬਾਅਦ ਚ, ਪਰ ਜੇ ਉਹ ਚੋਂ ਕੱਢੋਗੇ ਤਾਂ ਉਹ ਚ ਹੋਰ ਪਾਉਣ ਜੋਗੀ ਜਗ੍ਹਾ ਹੋਊਗੀ। ਤੂੜੀ ਵਾਲਾ ਕੋਠਾ ਹੁੰਦਾ ਆਪਣਾ, ਜੇ ਉਹ ਚੋਂ ਤੂੜੀ ਕੱਢੋਗੇ ਤਾਂ ਨਵੀਂ ਤੂੜੀ ਪਾਉਂਗੇ। ਜੇ ਤੂੜੀ ਵਾਲਾ ਕੋਠਾ ਹੀ ਨਾ ਰੱਖ ਰੱਖਿਆ, ਤੂੜੀ ਭਾਵੇਂ 5 ਸਾਲ ਦੀ ਪਈ ਰਵੇ। ਖਜ਼ਾਨਾ ਤੁਹਾਡੇ ਕਨੀ, ਖਜ਼ਾਨੇ 'ਚ ਪੈਸੇ, ਇਮਾਨਦਾਰੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਦੀ ਸੋਚ।